ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਕਿਸੇ ਵੀਰ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਆਪਾਂ ਫੇਰ ਹੀ ਪਾਉਣੇ ਆ ਬਾਈ ਆ Buta Kotli channel ਤੇ। ਉੱਪਰ ਨੰਬਰ ਮੇਰਾ ਲੱਗਿਆ ਤੇ ਥੱਲੇ ਬਾਈ ਟਰੈਕਟਰ ਦਾ ਨੰਬਰ ਆ। ਉੱਪਰਲੇ ਨੰਬਰ ਤੇ ਆਪਾਂ ਨੂੰ ਕਾਲ ਕਰ ਲਿਓ ਤੇ ਜਾਂ ਆਪਦੀਆਂ ਫੋਟੋਆਂ ਤੇ ਜਾਂ ਵੀਡੀਓ ਬਣਾ ਕੇ ਉੱਪਰਲੇ ਨੰਬਰ ਤੇ ਆਪਾਂ ਨੂੰ WhatsApp ਕਰ ਦਿਆ ਕਰੋ ਤੇ ਸਾਰਾ ਆਪਦਾ ਐਡਰੈਸ। ਤੇ ਅੱਜ ਦੀ ਵੀਡੀਓ 'ਚ ਅੱਠ ਮਸ਼ੀਨਰੀਆਂ ਵਿਕਾਊ ਲੈ ਕੇ ਆਏ, ਸਾਰੇ ਭਰਾ ਦੇਖ ਲਓ ਬਾਈ, ਜਿਨ੍ਹਾਂ ਦੇ ਵਿੱਚ ਤਿੰਨ ਟਰੈਕਟਰ ਵਿਕਾਊ ਆ, ਇੱਕ ਵਰਨਾ ਕਾਰ, ਇੱਕ ਹੜੰਬਾ, ਕਿਸੇ ਭਰਾ ਨੇ ਹੜੰਬਾ ਵੇਚਣਾ ਬਾਈ, ਸਰੋਂ ਕਣਕ ਕੱਢਣ ਵਾਲਾ, ਉਹ ਕਿਸੇ ਭਰਾ ਨੇ ਲੈਣਾ, ਤੇ ਇੱਕ ਵੀਡੀਓ 'ਚ ਹੜੰਬਾ ਪਾਇਆ ਵਾ ਤੇ ਤਿੰਨ ਟਰਾਲੇ ਆ। ਅੱਠ ਮਸ਼ੀਨਰੀਆਂ ਵਿਕਾਊ ਲੈ ਕੇ ਆਏ, ਸਾਰੇ ਭਰਾ ਦੇਖ ਲਓ ਬਾਈ। ਤੇ ਜਿਹੜੇ ਵੀਰ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਤੇ ਆਪਣਾ ਚੈਨਲ ਨਹੀਂ ਕਰਿਆ ਫੋਲੋ, ਤੇ ਆਪਣਾ ਬਾਈ ਚੈਨਲ ਫੋਲੋ ਕਰ ਲਓ ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਬਾਈ। ਤੇ ਪਹਿਲਾ ਟਰੈਕਟਰ ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਸਵਰਾਜ ਅੱਠ ਸੌ ਪਚਵੰਜਾ ਤੇ ਦੋ ਹਜ਼ਾਰ ਵੀਹ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਸਵਰਾਜ ਅੱਠ ਸੌ ਪਚਵੰਜਾ, ਤੇ ਬਾਈ ਕਹਿੰਦਾ ਮੇਰਾ ਟਰੈਕਟਰ ਜਮਾਂ ਹੀ ਨਵਾਂ ਟਰੈਕਟਰ ਆ ਬਾਈ, ਸਾਰੇ ਪਾਸੋਂ ਮੇਰਾ ਟਰੈਕਟਰ ਚੈੱਕ ਕਰਕੇ ਵਾਹ ਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ, ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਵਧੀਆ। ਕਿਸੇ ਵੀਰ ਭਰਾ ਨੇ ਬਾਈ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਲੈਣਾ ਹੋਵੇ ਤੇ ਇਹ ਖੜਾ ਏਰੀਆ ਤਲਵੰਡੀ ਭਾਈ, ਤਲਵੰਡੀ ਭਾਈ ਏਰੀਏ 'ਚ ਵੀ ਟਰੈਕਟਰ ਖੜਾ, ਉੱਥੇ ਨੇੜੇ ਹੀ ਪਿੰਡ, ਨਾਲ ਹੀ ਪਿੰਡ ਆ ਬਾਈ ਦਾ ਤਲਵੰਡੀ ਭਾਈ ਦੇ, ਉੱਥੇ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਸਵਰਾਜ ਅੱਠ ਸੌ ਪਚਵੰਜਾ ਤੇ ਬਾਈ ਦਾ ਫੋਨ, ਬਾਈ ਦਾ ਰੇਟ, ਸੌਰੀ ਬਾਈ ਦਾ ਰੇਟ ਆ ਛੇ ਲੱਖ ਤੇ ਪੱਚੀ ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਬਾਈ ਟਰੈਕਟਰ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਸਵਰਾਜ ਅੱਠ ਸੌ ਪਚਵੰਜਾ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਉਨਾਹਠ ਗਿਆਰਾਂ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਉੱਨੀ ਸੌ ਪਚਾਨਵੇਂ ਮਾਡਲ ਟਰੈਕਟਰ ਦਾ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਾਈ ਸੱਤਰ ਅੱਸੀ ਪੈਸੇ ਟਰੈਕਟਰ ਦੇ, ਸਾਰੇ ਭਰਾ ਦੇਖ ਲਓ ਬਾਈ। ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ ਤੇ ਹੁੱਡ ਵਾਲੀ ਵੱਡੀ ਛਤਰੀ ਲੱਗੀ ਆ ਬਾਈ ਤੇ ਵੱਡਾ ਡੈਕ ਲੱਗਾ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਲੈਣਾ ਹੋਵੇ ਟਰੈਕਟਰ ਉਨਾਹਠ ਗਿਆਰਾਂ ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਆ ਬਈ ਉਨਾਹਠ ਗਿਆਰਾਂ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਲੈਣਾ ਹੋਵੇ ਟਰੈਕਟਰ ਬਈ ਉਨਾਹਠ ਗਿਆਰਾਂ ਤੇ ਬਾਈ ਕਹਿੰਦੇ ਤਿੰਨ ਲੱਖ ਤੇ ਪੰਜਾਹ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਈ ਉਨਾਹਠ ਗਿਆਰਾਂ। ਸਾਰੇ ਪਾਸੇ ਮੇਰਾ ਪੂਰਾ ਵਧੀਆ ਉਨਾਹਠ ਗਿਆਰਾਂ ਟਰੈਕਟਰ ਆ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਉਨਾਹਠ ਗਿਆਰਾਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਉਨਾਹਠ ਗਿਆਰਾਂ ਟਰੈਕਟਰ ਲੈਣਾ ਹੋਵੇ ਤੇ ਇਹ ਏਰੀਆ ਲੁਧਿਆਣੇ 'ਚ ਖੜਾ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਟਰੈਕਟਰ ਫਾਰਮਟਰੈਕ ਸੱਠ ਦਾ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਵੀ ਫਾਰਮਟਰੈਕ ਸੱਠ ਦਾ ਟਰੈਕਟਰ ਲੈਣਾ ਹੋਵੇ, ਇੱਕ ਤਾਂ ਬਾਈ ਨੇ ਆਹ ਫਾਰਮਟਰੈਕ ਸੱਠ ਦਾ ਟਰੈਕਟਰ ਵੇਚਣਾ, ਇੱਕ ਵਰਨਾ ਗੱਡੀ ਐਦੂ ਪਿੱਛੇ ਉਹ ਵੀ ਬਾਈ ਨੇ ਵੇਚ ਵੇਚਣੀ ਆ ਬਾਈ, ਉਹ ਵੀ ਆਪਾਂ ਦਿਖਾਵਾਂਗੇ। ਤੇ ਤੀਜੇ ਨੰਬਰ ਤੇ ਟਰਾਲਾ ਬਾਈ ਨੇ ਇੱਕ ਵੇਚਣਾ, ਉਹ ਵੀ ਆਪਾਂ ਤੀਜੇ ਨੰਬਰ ਤੇ ਬਾਈ ਦਾ ਵਿਖਾਵਾਂਗੇ। ਤੇ ਤਿੰਨੇ ਚੀਜ਼ਾਂ ਬਾਈ ਇੱਕੇ ਬਾਈ ਦੀਆਂ ਤੇ ਇੱਕੋ ਹੀ ਐਡਰੈਸ ਆ ਬਾਈ। ਕਿਸੇ ਵੀਰ ਭਰਾ ਨੇ ਬਾਈ ਆਹ ਲੈਣਾ ਹੋਵੇ ਫਾਰਮਟਰੈਕ ਟਰੈਕਟਰ ਸੱਠ ਦਾ ਤੇ ਦੋ ਹਜ਼ਾਰ ਚਾਰ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਸੱਠ ਸੱਤਰ ਪੈਸੇ ਆ ਬਾਈ ਟਰੈਕਟਰ ਦੇ। ਤੇ ਸਾਰੇ ਪਾਸਿਓਂ ਬਾਈ ਕਹਿੰਦਾ ਮੇਰਾ ਫਾਰਮਟਰੈਕ ਸੱਠ ਦਾ ਟਰੈਕਟਰ ਬਾਈ ਪੂਰਾ ਵਧੀਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ। ਕਿਸੇ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਦੋ ਲੱਖ ਪੂਰੇ ਦੋ ਲੱਖ ਦੇ ਆਸੇ-ਪਾਸੇ ਮੈਂ ਦੇ ਦੂੰਗਾ ਬਾਈ ਟਰੈਕਟਰ। ਤੇ ਏਰੀਆ ਫਿਲੌਰ, ਫਿਲੌਰ ਏਰੀਆ 'ਚ ਟਾਇਰ ਖੜਾ ਬਾਈ। ਕਿਸੇ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਦੋ ਲੱਖ ਦੇ ਆਸੇ-ਪਾਸੇ ਦੇ ਦੂੰਗਾ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਇੱਕ ਬਾਈ ਨੇ ਆਹ ਵਰਨਾ ਕਾਰ ਵੇਚਣੀ ਹੈ, ਜਿਹੜੇ ਬਾਈ ਦਾ ਆਪਾਂ ਟਰੈਕਟਰ ਫਾਰਮਟ੍ਰੈਕ ਸੱਠ ਦਾ ਦਿਖਾਇਆ ਫਿਲੌਰ ਵਾਲੇ ਬਾਈ ਦਾ। ਆਹ ਫਿਲੌਰ ਵਾਲੇ ਬਾਈ ਦੀ ਬਾਈ ਕਾਰ ਆ ਇੱਕ। ਇੱਕ ਬਾਈ ਨੇ ਕਾਰ ਵੇਚਣੀ ਆ। ਕਿਸੇ ਵੀਰ ਭਰਾ ਨੇ ਬਾਈ ਕਾਰ ਲੈਣੀ ਹੋਵੇ ਵਰਨਾ ਤੇ ਦੋ ਹਜ਼ਾਰ ਬਾਰਾਂ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਾਈ ਕਹਿੰਦਾ ਨਵੇਂ ਆ ਕਾਰ ਦੇ ਬਾਈ। ਕਿਸੇ ਵੀਰ ਭਰਾ ਨੇ ਬਾਈ ਕਾਰ ਲੈਣੀ ਹੋਵੇ ਵਰਨਾ ਤੇ ਬਾਕੀ ਹੋਰ ਕੁਝ ਪੁੱਛਣਾ ਹੋਵੇ ਕਾਰ ਬਾਰੇ ਤੇ ਉਹ ਬਾਈ ਦਾ ਬਾਈ ਫੋਨ ਨੰਬਰ ਆ ਸਕਰੀਨ ਤੇ, ਤੇ ਬਾਈ ਨੂੰ ਫੋਨ ਲਾ ਕੇ ਪੁੱਛ ਲਿਓ। ਤੇ ਬਾਈ ਕਹਿੰਦਾ ਵਰਨਾ ਕਾਰ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦੀ ਮੈਂ ਵਰਨਾ ਕਾਰ ਬਾਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਾਈ ਵਰਨਾ ਕਾਰ ਲੈਣੀ ਹੋਵੇ ਤੇ ਇਹ ਵੀ ਬਾਈ ਏਰੀਆ ਫਿਲੌਰ ਆ ਬਾਈ ਦਾ। ਪਹਿਲਾ ਟਰੈਕਟਰ ਵੀ ਬਾਇਆ ਬਾਈ ਦਾ, ਆ ਵੀ ਬਾਈ ਦੀ ਕਾਰ ਆ। ਕਿਸੇ ਵੀਰ ਭਰਾ ਨੇ ਬਾਈ ਕਾਰ ਲੈਣੀ ਹੋਵੇ ਵਰਨਾ ਤੇ ਫਿਲੌਰ ਏਰੀਏ 'ਚ ਖੜੀ ਆ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਤੇ ਟਰਾਲਾ ਵੀ ਬਾਈ ਦਾ, ਜਿਹਦੀ ਕਾਰ ਤੇ ਟਰੈਕਟਰ ਪਾਇਆ ਵਿਖਾਇਆ ਆਪਾਂ। ਆਹ ਟਰਾਲਾ ਬਾਈ ਨੇ ਇੱਕ ਵੇਚਣਾ, ਸੋਲਾਂ ਸੱਤ ਟਰਾਲਾ ਬਾਈ, ਸੱਤ ਫੁੱਟ ਚੌੜਾ ਤੇ ਸੋਲਾਂ ਫੁੱਟ ਲੰਮਾ ਟਰਾਲਾ ਤੇ ਡਬਲ ਜੈਕ ਆ ਟਰਾਲੇ ਨੂੰ ਤੇ ਟਾਟਾ ਸੇਲ ਦਾ ਮਾਲ ਲੱਗਿਆ ਬਾਈ ਟਰਾਲੇ ਨੂੰ। ਕਿਸੇ ਵੀਰ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਚਾਰੇ ਟਾਇਰ ਸੱਠ ਸੱਤਰ ਪੈਸੇ ਆ ਟਰਾਲੇ ਦੇ ਤੇ ਸਾਰੇ ਪਾਸੇ ਬਾਈ ਕਹਿੰਦਾ ਮੇਰਾ ਟਰਾਲਾ ਬਾਈ ਪੂਰਾ ਵਧੀਆ, ਪੂਰਾ ਸੋਹਣਾ, ਪੂਰਾ ਸਾਫ਼ ਆ ਤੇ ਪੂਰਾ ਵਜਨ ਵਾਲਾ ਟਰਾਲਾ। ਕਿਸੇ ਵੀਰ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੇ ਮੇਰਾ ਟਰਾਲਾ ਚੈੱਕ ਕਰਕੇ ਲੈ ਜਾਓ, ਵਜਨ ਪਾ ਕੇ ਚੈੱਕ ਕਰ ਲਓ ਟਰਾਲਾ। ਤੇ ਤਿੰਨ ਲੱਖ ਦੇ ਆਸੇ-ਪਾਸੇ ਬਾਈ ਟਰਾਲਾ ਦੇਊਗਾ। ਤੇ ਇਹ ਵੀ ਬਾਈ ਦਾ ਏਰੀਆ ਫਿਲੌਰ ਆ ਬਾਈ ਬਾਈ ਦਾ। ਕਿਸੇ ਵੀਰ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਤਿੰਨ ਲੱਖ ਦੇ ਆਸੇ-ਪਾਸੇ ਦੇਊਂਗਾ। ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਹੜੰਬਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਹੜੰਬਾ ਲੈਣਾ ਹੋਵੇ ਤੇ ਆਹ ਕੰਡੀਸ਼ਨ ਆ ਵੀ ਹੜੰਬੇ ਦੀ। ਬਾਈਆਂ ਦਾ ਸਾਰਾ ਕੰਮ ਧੰਦਾ ਕਰਾਇਆ ਵਾ ਹੜੰਬੇ ਦਾ ਤੇ ਸਰੋਂ ਸਰੋਂ ਬਾਈ ਮਾੜਾ ਮੋਟਾ ਕੱਢਦੇ ਰਹੇ ਹੜੰਬੇ ਨੂੰ ਤੇ ਸਾਰੇ ਪਾਸੋਂ ਹੜੰਬਾ ਪੂਰਾ ਵਧੀਆ ਬਾਈ। ਕਿਸੇ ਵੀਰ ਭਰਾ ਨੇ ਬਈ ਹੜੰਬਾ ਲੈਣਾ ਹੋਵੇ ਤੇ ਆ ਪੱਖੋਂ ਕੈਂਚੀਆਂ ਦਾ ਹੜੰਬਾ ਬਣਿਆ ਬਾਈ, ਸਾਰੇ ਭਰਾ ਦੇਖ ਲਓ ਬਾਈ, ਪੱਖੋਂ ਕੈਂਚੀਆਂ ਦਾ ਹੜੰਬਾ ਬਣਿਆ ਵਾ ਤੇ ਪੂਰੀ ਹਾਲਤ ਬਹੁਤ ਵਧੀਆ ਹੜੰਬੇ ਦੀ ਆ। ਕਿਸੇ ਵੀਰ ਭਰਾ ਨੇ ਬਈ ਹੜੰਬਾ ਲੈਣਾ ਹੋਵੇ ਤੇ ਬਾਈ ਕਹਿੰਦੇ ਹੜੰਬਾ ਜਮਾਂ ਹਿਸਾਬ ਨਾਲ ਹੀ ਦੇ ਦਾਂਗੇ। ਆਹ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਈ ਹੜੰਬਾ ਲੈਣਾ ਹੋਵੇ ਤੇ ਹੜੰਬਾ ਖੜਾ ਪਿੰਡ ਕੋਟਲੀ ਅਬਲੂ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਕੋਟਲੀ, ਤੇ ਕੋਟਲੀ ਪਿੰਡ ਹੜੰਬਾ ਖੜਾ। ਆਪਾਂ ਸਾਰੇ ਪਾਸੋਂ ਹੜੰਬਾ ਤੁਹਾਨੂੰ ਦਿਖਾ ਦਿੰਦੇ ਆ ਬਾਈ। ਕਿਸੇ ਵੀਰ ਭਰਾ ਨੇ ਬਈ ਹੜੰਬਾ ਲੈਣਾ ਹੋਵੇ ਤੇ ਬਾਈ ਕਹਿੰਦੇ ਸਾਰੇ ਪੈਂਹਠ ਹਜ਼ਾਰ ਦੇ ਆਸੇ-ਪਾਸੇ ਹੜੰਬਾ ਦੇ ਦਾਂਗੇ। ਪੂਰਾ ਵਧੀਆ ਤੇ ਪੂਰਾ ਸਾਰਾ ਸਾਡਾ ਕੰਮ ਧੰਦਾ ਹੜੰਬੇ ਦਾ ਕਰਾਇਆ ਬਾਈ। ਕਿਸੇ ਵੀਰ ਭਰਾ ਨੇ ਬਈ ਹੜੰਬਾ ਲੈਣਾ ਹੋਵੇ ਤੇ ਇਹ ਹੜੰਬਾ ਪਿੰਡ ਕੋਟਲੀ ਖੜਾ ਤੇ ਕਿਸੇ ਵੀਰ ਭਰਾ ਨੇ ਬਈ ਹੜੰਬਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਹੜੰਬੇ ਵਾਲੇ ਦਾ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਚੌਦਾਂ ਸੱਤ ਟਰਾਲਾ, ਸੱਤ ਫੁੱਟ ਚੌੜਾ ਤੇ ਚੌਦਾਂ ਫੁੱਟ ਲੰਮਾ ਟਰਾਲਾ ਬਾਈ, ਤੇ ਬਗੈਰ ਜੈਕ ਤੋਂ, ਬਗੈਰ ਬਈ ਜੈਕ ਤੋਂ, ਦਸ ਨਟੀ ਹੱਬ ਆ। ਕਿਸੇ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਟਰਾਲਾ ਖੜਾ ਪਿੰਡ ਮਜੀਠੀਏ, ਪਿੰਡ ਬਈ ਮਜੀਠੀਆ ਤੇ ਅੰਮ੍ਰਿਤਸਰ ਜ਼ਿਲ੍ਹੇ 'ਚ ਪਿੰਡ ਆ ਬਈ ਮਜੀਠੀਆ, ਤੇ ਮਜੀਠੀਏ ਪਿੰਡ ਖੜਾ ਟਰਾਲਾ। ਕਿਸੇ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ, ਬਗੈਰ ਬਾਈ ਕਹਿੰਦਾ ਜੈਕ ਤੋਂ ਆ ਤੇ ਪੂਰਾ ਵਜਨ ਵਾਲਾ ਤੇ ਪੂਰਾ ਭਾਰਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਦੋ ਲੱਖ ਦੇ ਆਸੇ-ਪਾਸੇ ਮੈਂ ਟਰਾਲਾ ਬਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਸੋਲਾਂ ਸੱਤ ਟਰਾਲਾ ਬਾਈ, ਸੱਤ ਫੁੱਟ ਚੌੜਾ ਤੇ ਸੋਲਾਂ ਫੁੱਟ ਲੰਮਾ ਟਰਾਲਾ ਤੇ ਬਗੈਰ ਜੈਕ ਤੋਂ, ਦਸ ਨਟੀ ਹੱਬ ਆ ਤੇ ਬਾਲੀ ਵਾਲਾ ਜਾਲੀ ਵਾਲਾ ਬੈੱਡ ਲੱਗਿਆ ਬਾਈ, ਤੇ ਸਾਰਾ ਸਮਾਨ ਬਾਈ ਕਹਿੰਦਾ ਟਰਾਲੇ ਦੇ ਨਾਲ ਲੱਗਿਆ ਵਾ। ਪੂਰਾ ਸਾਫ਼ ਤੇ ਪੂਰਾ ਸੋਹਣਾ ਟਰਾਲਾ ਤੇ ਪੂਰੇ ਵਜਨ ਵਾਲਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਬਗੈਰ ਜੈਕ ਤੋਂ ਆ, ਦੋ ਲੱਖ ਤੇ ਬਹੱਤਰ ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰਾਲਾ ਬਾਈ ਦੇ ਦੂੰਗਾ। ਤੇ ਏਰੀਆ ਹੁਸ਼ਿਆਰਪੁਰ ਏਰੀਆ ਬਈ, ਹੁਸ਼ਿਆਰਪੁਰ ਏਰੀਏ 'ਚ ਟਰਾਲਾ ਖੜਾ। ਕਿਸੇ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਅੱਜ ਦੀਆਂ ਵੀਡੀਓ ਬਈ ਆਪਣੇ ਕੋਲੇ ਅੱਠ ਮਸ਼ੀਨਰੀਆਂ ਦੀ ਸੀਗੀਆਂ ਤੇ ਆਪਾਂ ਅੱਠੇ ਮਸ਼ੀਨਰੀਆਂ ਦਿਖਾਤੀਆਂ, ਤੇ ਕੱਲ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।